ਹੈਲੋ ਫਰੈਂਡਸ, ਅੱਜ ਕਹਾਣੀ ਕਰਮਾਂ ਵਾਲੀ ਦਾ ਭਾਗ 11ਵਾਂ ਯਾਨੀ ਕਿ ਆਖਰੀ ਭਾਗ ਸੁਣਾਂਗੇ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਆਖਰੀ। ਪੁਲਿਸ ਨੂੰ ਦੇਖ ਸਾਰੀਆਂ ਉੱਥੋਂ ਤਿੱਤਰ ਹੋ ਗਈਆਂ। ਸਭ ਨੇ ਆਪੋ ਆਪਣੇ ਘਰਾਂ ਦੇ ਬੂਹੇ ਬੰਦ ਕਰ ਲਏ। ਗੱਡੀ ਵਿੱਚੋਂ ਦੋ ਪੁਲਿਸ ਵਾਲੇ ਤੇ ਦੋ ਲੇਡੀਜ਼ ਪੁਲਿਸ ਉਤਰੀ। ਮਲਕੀਤ ਨੂੰ ਬਾਹਰ ਖੜੇ ਦੇਖ ਕੇ ਥਾਣੇਦਾਰ ਨੇ ਪੁੱਛਿਆ, ਪਾਰੋ ਨਾਮ ਦੀ ਲੜਕੀ ਇਸੇ ਘਰ ਵਿੱਚ ਰਹਿੰਦੀ ਹੈ? ਮਲਕੀਤ ਨੇ ਹਾਂਜੀ ਵਿੱਚ ਜਵਾਬ ਦਿੱਤਾ। ਇੰਨਾ ਕਹਿੰਦਿਆਂ ਉਹ ਘਰ ਅੰਦਰ ਚਲੇ ਗਏ। ਥਾਣੇਦਾਰ ਨੇ ਪੁੱਛਿਆ, ਤੁਹਾਡੇ ਚੋਂ ਪਾਰੋ ਕੌਣ ਹੈ? ਪੁਲਿਸ ਨੂੰ ਦੇਖਦਿਆਂ ਹੀ ਪਾਰੋ ਨੇ ਰੋਣੀ ਜਿਹੀ ਸੂਰਤ ਬਣਾਉਂਦਿਆਂ ਕਿਹਾ, ਜੀ ਮੈਂ ਹੀ ਆ ਪਾਰੋ ਤੇ ਇਹ ਨੇ ਮੇਰੇ ਮੁਜਰਿਮ। ਆਹ ਦੇਖੋ ਥਾਣੇਦਾਰ ਜੀ, ਇਹਨਾਂ ਦੇ ਮੁੰਡੇ ਅਤੇ ਇਹਨਾਂ ਨੇ ਮਿਲ ਕੇ ਮੇਰਾ ਕੁੱਟ-ਕੁੱਟ ਕੇ ਕੀ ਹਾਲ ਬਣਾਇਆ। ਪਾਰੋ ਨੇ ਆਪਣੇ ਨਿਸ਼ਾਨ ਦਿਖਾਉਂਦਿਆਂ ਕਿਹਾ। ਥਾਣੇਦਾਰ ਕੜਕਿਆ, ਚੁੱਕੋ ਇਹਨਾਂ ਨੂੰ ਤੇ ਗੱਡੀ 'ਚ ਪਾਓ। ਥਾਣੇਦਾਰ ਨੇ ਆਪਣੇ ਸਾਥੀਆਂ ਨੂੰ ਹੁਕਮ ਦਿੰਦੇ ਕਿਹਾ। ਇਹ ਸੁਣ ਸੁਰਜਨ ਨੇ ਆਪਣੇ ਦੋਨੋਂ ਹੱਥ ਜੋੜਦੇ ਕਿਹਾ, ਇੱਕ ਮਿੰਟ, ਪਹਿਲਾਂ ਪੂਰੀ ਗੱਲ ਤਾਂ ਸੁਣੋ ਸਾਹਿਬ ਜੀ। ਤੁਸੀਂ ਕੌਣ? ਮੈਂ ਇਹਨਾਂ ਦਾ ਵੱਡਾ ਭਾਈ ਤੇ ਮੁੰਡੇ ਦਾ ਤਾਇਆ। ਘਰ ਦਾ ਆਪਸੀ ਝਗੜਾ ਹੈ, ਆਪੇ ਰਲ ਮਿਲ ਸੁਲਝਾ ਲਵਾਂਗੇ। ਥਾਣੇਦਾਰ ਬੋਲਿਆ, ਆਪਣੇ ਭਤੀਜੇ ਨੂੰ ਦੇਖੋ ਕਿਵੇਂ ਦਾਰੂ ਦਾ ਟੁੰਨ ਹੋਇਆ ਪਿਆ ਤੇ ਉਧਰ ਦੇਖੋ ਕੁੜੀ ਦੀ ਹਾਲਤ, ਮਾਰ-ਮਾਰ ਕਿਵੇਂ ਹਾਲਤ ਵਿਗਾੜੀ ਪਈ ਹੈ ਵਿਚਾਰੀ ਦੀ। ਕੁੜੀ ਤੋਂ ਦਾਜ ਮੰਗਣ ਦਾ ਕੇਸ ਦਰਜ ਹੋਇਆ ਇਹਨਾਂ ਤੇ। ਇਹਨਾਂ ਨੂੰ ਸਾਡੇ ਨਾਲ ਚੱਲਣਾ ਤਾਂ ਪਵੇਗਾ। ਚਰਨੋ ਬੋਲੀ, ਇਹ ਕੁੜੀ ਝੂਠ ਬੋਲ ਰਹੀ ਹੈ ਥਾਣੇਦਾਰ ਜੀ, ਅਸੀਂ ਕੋਈ ਦਾਜ ਦੀ ਨਹੀਂ ਮੰਗ ਕੀਤੀ ਇਸ ਤੋਂ। ਥਾਣੇਦਾਰ ਬੋਲਿਆ, ਇਹ ਸਭ ਤਾਂ ਹੁਣ ਥਾਣੇ ਜਾ ਕੇ ਹੀ ਸਾਬਤ ਕਰਿਓ। ਸੁਰਜਨ ਬੋਲਿਆ, ਨਹੀਂ, ਤੁਸੀਂ ਇਹਨਾਂ ਨੂੰ ਆਏਂ ਨਹੀਂ ਲਿਜਾ ਸਕਦੇ। ਮੈਂ ਆਪਣੇ ਭਰਾ ਨੂੰ ਚੰਗੀ ਤਰ੍ਹਾਂ ਜਾਣਦਾ, ਇਹਨੇ ਪੈਸਿਆਂ ਦਾ ਅੱਜ ਤੱਕ ਕੋਈ ਲਾਲਚ ਨਹੀਂ ਕਰਿਆ। ਥਾਣੇਦਾਰ ਬੋਲਿਆ, ਤੁਸੀਂ ਵਿਚਾਲੇ ਨਾ ਬੋਲੋ ਤੇ ਪਾਸੇ ਹਟੋ, ਸਾਨੂੰ ਆਪਣੀ ਕਾਰਵਾਈ ਕਰਨ ਦਿਓ। ਇੰਨਾ ਕਹਿੰਦਿਆਂ ਹੀ ਇੱਕ ਪੁਲਿਸ ਵਾਲੇ ਨੇ ਦਲੀਪ ਨੂੰ ਗਲਮਿਓਂ ਫੜ ਗੱਡੀ ਤੱਕ ਲੈ ਗਿਆ। ਮੱਖਣ ਸ਼ਰਮ ਨਾਲ ਪਾਣੀ ਪਾਣੀ ਹੁੰਦਾ ਹੋਇਆ ਆਪਣੇ ਆਪ ਹੀ ਗੱਡੀ ਵਿੱਚ ਜਾ ਬੈਠ ਗਿਆ। ਚਰਨੋ ਰੋਂਦੇ ਹੋਏ ਪੈਰ ਪਿਛਾਂਹ ਵੱਲ ਖਿੱਚ ਰਹੀ ਸੀ। ਲੇਡੀਜ਼ ਪੁਲਿਸ ਚਰਨੋ ਦੀਆਂ ਦੋਨੇ ਬਾਹਾਂ ਫੜ ਹਲੇ ਲਿਜਾਣ ਹੀ ਲੱਗੀ ਸੀ ਕਿ ਐਨੇ ਨੂੰ ਰਾਜੂ ਪਾਰੋ ਦੇ ਮਾਂ-ਪਿਓ ਨੂੰ ਨਾਲ ਲੈ ਕੇ ਆਉਂਦਿਆਂ ਹੀ ਬੋਲਿਆ, ਰੁਕੋ ਥਾਣੇਦਾਰ ਜੀ। ਆਪਣੇ ਮਾਂ-ਪਿਓ ਨੂੰ ਦੇਖ ਪਾਰੋ ਦੇ ਚਿਹਰੇ ਉੱਪਰ ਪਸੀਨਾ ਛੁੱਟਣ ਲੱਗ ਪਿਆ। ਆ ਕਿੱਧਰੋਂ ਆ ਗਏ? ਮੈਂ ਤਾਂ ਬੁਲਾਇਆ ਨਹੀਂ ਸੀ ਇਹਨਾਂ ਨੂੰ। ਉਹ ਇੱਕੋ ਦਮ ਘਬਰਾ ਕੇ ਬੋਲੀ। ਥਾਣੇਦਾਰ ਬੋਲਿਆ, ਤੁਸੀਂ ਕੌਣ? ਰਾਜੂ ਨੇ ਦੱਸਿਆ, ਇਹ ਕੁੜੀ ਦੇ ਮਾਂ-ਪਿਓ, ਇਹਨਾਂ ਤੋਂ ਪੁੱਛੋ ਵੀ ਕਿੰਨਾ ਕੁ ਦਾਜ ਮੰਗਿਆ ਇਹਨਾਂ ਨੇ। ਥਾਣੇਦਾਰ ਨੇ ਜਿਵੇਂ ਹੀ ਕੁੜੀ ਦੇ ਮਾਂ-ਪਿਓ ਤੋਂ ਇਸ ਬਾਰੇ ਪੁੱਛਿਆ ਤਾਂ ਦੋਨਾਂ ਨੇ ਨੀਵੀਂ ਪਾ ਲਈ। ਪਾਰੋ ਦੇ ਪਿਓ ਮਦਨ ਸਿੰਘ ਨੇ ਆਪਣੇ ਦੋਨੋਂ ਹੱਥ ਜੋੜ ਕੇ ਥਾਣੇਦਾਰ ਤੋਂ ਮਾਫੀ ਮੰਗਦੇ ਕਿਹਾ, ਮਾਫ ਕਰੋ ਜੀ, ਪਰ ਇਹ ਰਿਪੋਰਟ ਝੂਠੀ ਹੈ ਤੇ ਬਿਲਕੁਲ ਸੱਚ ਬੋਲ ਰਹੇ ਨੇ, ਕੋਈ ਦਾਜ ਨਹੀਂ ਮੰਗਿਆ ਇਹਨਾਂ ਨੇ ਸਾਥੋਂ। ਥਾਣੇਦਾਰ ਬੋਲਿਆ, ਇਹ ਕੀ ਮਜ਼ਾਕ ਹੈ? ਤੁਹਾਡੀ ਕੁੜੀ ਤਾਂ ਕਹਿ ਰਹੀ ਸੀ ਦਾਜ ਲਈ ਇਹਨਾਂ ਨੇ ਇਸ ਨਾਲ ਕੁੱਟਮਾਰ ਕੀਤੀ ਹੈ, ਤੁਸੀਂ ਕਹਿ ਰਹੇ ਹੋ ਨਹੀਂ।
ਪਾਰੋ ਨੇ ਕਿਹਾ, ਹਾਂ ਪਾਪਾ, ਤੁਹਾਨੂੰ ਨਹੀਂ ਪਤਾ ਇਹਨਾਂ ਨੇ ਮਿਲ ਕੇ ਮੇਰੇ ਨਾਲ ਕੀ ਕੀ ਕੀਤਾ ਹੈ। ਚੁੱਪ ਕਰ ਤੂੰ, ਤੈਨੂੰ ਪਤਾ ਵੀ ਹੈ ਤੂੰ ਕੀ ਬੋਲੀ ਜਾ ਰਹੀ ਏ? ਇੰਨਾ ਕਹਿ ਪਾਰੋ ਦੀ ਮਾਂ ਮਾਇਆ ਉਸ ਨੂੰ ਚੁੱਪ ਕਰਾਉਂਦੇ ਪਿੱਛੇ ਲੈ ਗਈ। ਥਾਣੇਦਾਰ ਬੋਲਿਆ, ਇਹ ਕੀ ਹੋ ਰਿਹਾ ਹੈ? ਕੋਈ ਸਾਨੂੰ ਵੀ ਦੱਸੇਗਾ? ਮਦਨ ਸਿੰਘ ਬੋਲਿਆ, ਮਾਫ ਕਰਨਾ ਥਾਣੇਦਾਰ ਜੀ, ਅਸਲ 'ਚ ਸਾਡੀ ਕੁੜੀ ਦੀ ਦਿਮਾਗੀ ਹਾਲਤ ਥੋੜ੍ਹੀ ਠੀਕ ਨਹੀਂ ਹੈ, ਜਿਸ ਕਰਕੇ ਕਈ ਵਾਰ ਇਸ ਨੂੰ ਐਦਾਂ ਦੌਰੇ ਪੈਂਦੇ ਨੇ। ਇਹ ਹਾਲਤ ਵੀ ਇਸਨੇ ਆਪਣੀ ਆਪ ਹੀ ਖਰਾਬ ਕਰੀ ਹੋਣੀ ਹੈ। ਇਹਨਾਂ ਦਾ ਕੋਈ ਕਸੂਰ ਨਹੀਂ, ਛੱਡ ਦਿਓ ਇਹਨਾਂ ਨੂੰ। ਇਹ ਸੁਣ ਸਾਰੇ ਹੈਰਾਨ ਹੋ ਗਏ। ਪਾਰੋਂ ਦੀਆਂ ਅੱਖਾਂ ਵੀ ਖੜੀਆਂ ਦੀਆਂ ਖੜੀਆਂ ਰਹਿ ਗਈਆਂ। ਉਹ ਆਪਣੇ ਪਿਓ ਦੇ ਮੂੰਹ ਵੱਲ ਵੇਖਦੀ ਹੀ ਰਹਿ ਗਈ। ਥਾਣੇਦਾਰ ਬੋਲਿਆ ਕਿ ਫਿਰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮਲਕੀਤ ਬੋਲੀ, ਤੁਹਾਨੂੰ ਇਹੀ ਦੱਸਣ ਦੀ ਕੋਸ਼ਿਸ਼ ਕਰ ਰਹੀ ਸੀ ਇਹ ਵੀ ਪਹਿਲਾਂ ਪੂਰੀ ਗੱਲ ਤਾਂ ਸੁਣੋ। ਕਿਉਂ ਜੀ, ਠੀਕ ਕਿਹਾ ਨਾ ਮੈਂ? ਸੁਰਜਨ ਵੱਲ ਇਸ਼ਾਰਾ ਕਰਦੇ ਕਿਹਾ। ਕੁੜੀ ਦੇ ਮਾਪਿਓ ਦੀ ਗਵਾਹੀ ਭਰਨ ਤੇ ਥਾਣੇਦਾਰ ਨੇ ਉਹਨਾਂ ਨੂੰ ਛੱਡ ਦਿੱਤਾ ਅਤੇ ਮਾਫੀ ਮੰਗਦਿਆਂ ਕਿਹਾ, ਇਹਨੂੰ ਕਿਸੇ ਚੰਗੇ ਡਾਕਟਰ ਦੇ ਦਿਖਾਓ, ਐਵੇਂ ਕਿਸੇ ਦਿਨ ਫਿਰ ਤੁਹਾਡੀ ਬੇਇੱਜ਼ਤੀ ਕਰਵਾਊ। ਇੰਨਾ ਕਹਿ ਗੱਡੀ ਲੈ ਉੱਥੋਂ ਚਲੀ ਗਈ। ਉਹਨਾਂ ਦੇ ਜਾਂਦਿਆਂ ਪਾਰੋ ਰੋਂਦਿਆਂ ਆਪਣੀ ਮਾਂ ਨੂੰ ਕਹਿਣ ਲੱਗੀ, ਤੁਸੀਂ ਇਹਨਾਂ ਝੂਠਿਆਂ ਦੀ ਖਾਤਰ ਮੈਨੂੰ ਉਹਨਾਂ ਸਾਹਮਣੇ ਪਾਗਲ ਸਾਬਿਤ ਕਰਤਾ। ਤੁਹਾਨੂੰ ਨਹੀਂ ਪਤਾ ਮਾਂ, ਇਹ ਮੇਰੇ ਨਾਲ ਕੀ ਸਲੂਕ ਕਰਦੇ ਨੇ। ਇੰਨਾ ਸੁਣਦਿਆਂ ਹੀ ਮਦਨ ਨੇ ਆਪਣੀ ਧੀ ਦੇ ਵੱਟ ਕੇ ਚਪੇੜ ਮਾਰੀ, ਤੈਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਲੱਛਣ ਕਰਦਿਆਂ? ਉਹ ਤਾਂ ਸ਼ੁਕਰ ਹੈ ਰਾਜੂ ਨੇ ਮੈਨੂੰ ਸਮਾਂ ਰਹਿੰਦਾ ਸਾਰਾ ਕੁਝ ਦੱਸ ਦਿੱਤਾ, ਨਹੀਂ ਸਾਨੂੰ ਤਾਂ ਕੁਝ ਪਤਾ ਹੀ ਨਹੀਂ ਚੱਲਣਾ ਸੀ। ਇਹ ਸੁਣ ਸਾਰੇ ਹੈਰਾਨ ਹੁੰਦੇ ਰਾਜੂ ਵੱਲ ਵੇਖਣ ਲੱਗ ਪਏ। ਮਦਨ ਸਿੰਘ ਬੋਲਿਆ, ਦੋਨਾਂ ਦੀ ਸਹਿਮਤੀ ਨਾਲ ਹੀ ਹੋਇਆ ਸੀ ਨਾ ਵਿਆਹ? ਜੇ ਨਹੀਂ ਪਸੰਦ ਸੀ ਤਾਂ ਪਹਿਲਾਂ ਦੱਸ ਦੇਣਾ ਸੀ। ਕਿਉਂ ਖਾਮਖਾਹ ਬੇਇੱਜ਼ਤੀ ਕਰਵਾਈ, ਨਾਲੇ ਆਪਣੀ ਨਾਲੇ ਇਹਨਾਂ ਦੀ। ਰਾਜੂ ਲਿਆਇਆ ਸੀ ਫੜ ਕੇ ਉਸ ਮੁੰਡੇ ਨੂੰ ਮੇਰੇ ਕੋਲ, ਜਿਸ ਨਾਲ ਤੂੰ। ਮਦਨ ਕਹਿੰਦੇ ਕਹਿੰਦੇ ਰੁਕ ਗਿਆ। ਕਿਸੇ ਕੰਮ ਦਾ ਨਹੀਂ ਉਹ, ਭੱਜ ਗਿਆ ਅਗਲਾ ਤੈਨੂੰ ਇੱਥੇ ਇਕੱਲੀ ਨੂੰ ਫਸਾ ਕੇ। ਤੈਥੋਂ ਪਹਿਲਾਂ ਕਈ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਚੁੱਕਿਆ ਉਹ। ਕੱਲਾ ਪੈਸਿਆਂ ਤੱਕ ਮਤਲਬ ਸੀ ਉਹਨੂੰ, ਜਿਹਦੇ ਪਿੱਛੇ ਤੂੰ ਆਪਣਾ ਇਹ ਹਾਲ ਬਣਾਇਆ। ਇਹ ਸੁਣ ਆਪਣੇ ਮਾਂ-ਬਾਪ ਅੱਗੇ ਪਾਰੋ ਚੁੱਪਚਾਪ ਨੀਵੀਂ ਪਾਈ ਖੜੀ ਰਹੀ। ਪਾਰੋ ਦੀ ਮਾਂ ਮਾਇਆ ਬੋਲੀ, ਨਾ ਆਹੀ ਸੰਸਕਾਰ ਦਿੱਤੇ ਸੀ ਮੈਂ ਤੈਨੂੰ, ਆਹ ਦਿਨ ਦਿਖਾਉਣੇ ਬਾਕੀ ਰਹਿ ਗਏ ਸੀ ਸਾਡੇ ਲਈ। ਆਪਣੀ ਧੀ ਨੂੰ ਡਾਂਟਦਿਆਂ ਕਿਹਾ। ਚਰਨੋਂ ਬੋਲੀ, ਨਾਨਾ ਜੀ, ਬਹੁਤ ਸੋਹਣੇ ਸੰਸਕਾਰ ਨੇ ਤੁਹਾਡੀ ਧੀ ਦੇ, ਤਾਂ ਹੀ ਦੇਖੋ ਕਿਵੇਂ ਇੰਨਾ ਸਭ ਹੋ ਜਾਣ ਦੇ ਬਾਵਜੂਦ ਵੀ ਬੇਸ਼ਰਮਾਂ ਵਾਂਗੂ ਖੜੀ ਹੈ।
ਇਹਦੀ ਥਾਂ ਕੋਈ ਹੋਰ ਹੁੰਦੀ ਤਾਂ ਹੁਣ ਨੂੰ ਡੁੱਬ ਕੇ ਮਰ ਜਾਂਦੀ। ਚਰਨੋਂ ਪੂਰੇ ਗੁੱਸੇ ਨਾਲ ਬੋਲੀ, ਸਾਨੂੰ ਮਾਫ ਕਰ ਦਿਓ ਜੀ, ਸਾਡੀ ਧੀ ਨੇ ਜੋ ਕੀਤਾ ਉਸ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਇੰਨਾ ਕਹਿੰਦਿਆਂ ਹੀ ਮਦਨ ਨੇ ਆਪਣਾ ਸਿਰ ਝੁਕਾ ਲਿਆ। ਚਰਨੋਂ ਬੋਲੀ, ਕੋਈ ਲੋੜ ਨਹੀਂ ਤੁਹਾਡੀ ਮਾਫੀ ਦੀ, ਲੈ ਜਾਓ ਆਪਣੀ ਧੀ ਨੂੰ ਆਪਣੇ ਨਾਲ, ਸਾਨੂੰ ਨਹੀਂ ਚਾਹੀਦੀ ਇਹੋ ਜਿਹੀ ਨੂੰਹ। ਅੱਜ ਤੋਂ ਇਹਦਾ ਤੇ ਸਾਡਾ ਰਿਸ਼ਤਾ ਖਤਮ। ਚਰਨੋਂ ਨੇ ਪਾਰੋ ਦੀਆਂ ਸਾਰੀਆਂ ਕਰਤੂਤਾਂ ਕਹਿ ਸੁਣਾਈਆਂ। ਚਰਨੋਂ ਦੀਆਂ ਖਰੀਆਂ ਖੋਟੀਆਂ ਸੁਣਨ ਤੋਂ ਬਾਅਦ ਉਹ ਪਾਰੋ ਨੂੰ ਆਪਣੇ ਨਾਲ ਲੈ ਕੇ ਚਲੇ ਗਏ। ਉਹਨਾਂ ਦੇ ਜਾਂਦਿਆਂ ਹੀ ਚਰਨੋਂ ਨੇ ਚੁੰਨੀ ਦੇ ਲੜ ਨਾਲ ਆਪਣੇ ਹੰਝੂ ਪੂੰਝਦੀ ਹੋਈ ਰਾਜੂ ਕੋਲ ਦੋਵੇਂ ਹੱਥ ਜੋੜ ਕੇ ਉਹਦਾ ਸ਼ੁਕਰੀਆ ਕਰਦੇ ਕਹਿਣ ਲੱਗੀ, ਜੇ ਅੱਜ ਤੂੰ ਟਾਈਮ ਤੇ ਨਾ ਆਉਂਦਾ ਤਾਂ ਅੱਜ ਪਤਾ ਨਹੀਂ ਕੀ ਹੋ ਜਾਣਾ ਸੀ। ਮੈਨੂੰ ਸਮਝ ਨਹੀਂ ਆ ਰਹੀ ਮੈਂ ਤੇਰਾ ਇਹ ਅਹਿਸਾਨ ਕਿਵੇਂ ਚੁਕਾਵਾਂ। ਮੱਖਣ ਵੀ ਬੋਲਿਆ, ਜਿਉਂਦਾ ਰਹਿ ਪੁੱਤਰਾ, ਰੱਬ ਤੇਰੇ ਜਿਹਾ ਮੁੰਡਾ ਹਰ ਇੱਕ ਨੂੰ ਦੇਵੇ। ਮੱਖਣ ਨੇ ਉਸਦੇ ਸਿਰ ਉੱਪਰ ਹੱਥ ਰੱਖਦਿਆਂ ਕਿਹਾ। ਇਸ ਤੋਂ ਪਹਿਲਾਂ ਰਾਜੂ ਕੁਛ ਬੋਲਦਾ, ਮਲਕੀਤ ਨੇ ਰਾਜੂ ਨੂੰ ਪੁੱਛਿਆ, ਤੈਨੂੰ ਕਿਵੇਂ ਪਤਾ ਸੀ ਉਸ ਮੁੰਡੇ ਦਾ? ਨਾਲੇ ਤੂੰ ਤਾਂ ਅੱਜ ਕੰਮ ਤੇ ਗਿਆ ਹੋਇਆ ਸੀ, ਫਿਰ ਤੈਨੂੰ ਕਿਸ ਨੇ ਦੱਸਿਆ ਇਸ ਬਾਰੇ? ਸੁਰਜਨ ਨੇ ਵੀ ਮਲਕੀਤ ਦੀ ਹਾਂ ਵਿੱਚ ਹਾਂ ਭਰਦੇ ਪੁੱਛਿਆ, ਹਾਂ ਓਏ, ਤੂੰ ਕਿੱਧਰ ਟਪਕ ਪਿਆ ਅਚਾਨਕ? ਰਾਜੂ ਨੇ ਦੱਸਿਆ, ਅਸਲ 'ਚ ਰਣਦੀਪ ਨੂੰ ਪਾਰੋ ਬਾਰੇ ਬਹੁਤ ਪਹਿਲਾਂ ਹੀ ਸ਼ੱਕ ਹੋ ਗਿਆ ਸੀ। ਪਰਸੋਂ ਰਣਦੀਪ ਛੱਤ ਤੇ ਕੱਪੜੇ ਲੈਣ ਚੜ੍ਹੀ ਸੀ ਤੇ ਉਸ ਦਿਨ ਹੀ ਕਿਤੇ ਪਾਰੋ ਆਪਣੀ ਛੱਤ ਤੇ ਚੋਰੀ ਛਿਪੇ ਗੱਲਾਂ ਕਰ ਰਹੀ ਸੀ। ਆਵਾਜ਼ ਸੁਣ ਕੇ ਜਦ ਇਹਦੀ ਉਹਦੇ ਵੱਲ ਨਿਗਾਹ ਪਈ, ਉਹ ਥੱਲੇ ਭੱਜ ਗਈ। ਉਹਨੇ ਸੋਚਿਆ ਵੀ ਇਹ ਤਾਂ ਗੂੰਗੀ ਹੈ, ਕਿਹੜਾ ਕਿਸੇ ਨੂੰ ਕੁਝ ਦੱਸੂ। ਪਰ ਬਸ ਰਣਦੀਪ ਨੇ ਉਦਣ ਹੀ ਲਿਖ ਕੇ ਸਭ ਕੁਝ ਮੈਨੂੰ ਦੱਸਤਾ। ਮੈਂ ਉਦੋਂ ਹੀ ਇਹਦੇ ਬਾਰੇ ਪੂਰੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਉਹ ਮੁੰਡਾ ਕੋਈ ਹੋਰ ਨਹੀਂ, ਦਲੀਪ ਦਾ ਦੋਸਤ ਤਰਸੇਮ ਹੀ ਸੀ। ਮੈਨੂੰ ਅੱਜ ਹੀ ਪਤਾ ਚੱਲਿਆ ਸੀ। ਤੇ ਉਧਰੋਂ ਐਨੇ ਨੂੰ ਰਣਦੀਪ ਨੇ ਮੈਨੂੰ ਮੈਸੇਜ ਕੀਤਾ ਵੀ ਘਰੇ ਆ ਭਾਣਾ ਵਰਤ ਗਿਆ। ਮੈਂ ਦਵਾ ਦਵ ਪਹਿਲਾਂ ਇਹਨੂੰ ਫੜਿਆ ਤੇ ਫਿਰ ਸਿੱਧਾ ਪਾਰੋ ਕੇ ਪੇਕੀ ਗਿਆ। ਜੇ ਅੱਜ ਤੁਹਾਡੀ ਇੱਜ਼ਤ ਬਚਾਈ ਹੈ ਤਾਂ ਉਹ ਰਣਦੀਪ ਹੈ, ਮੈਂ ਨਹੀਂ। ਇੰਨਾ ਕਹਿ ਰਾਜੂ ਆਪਣੇ ਘਰ ਚਲਾ ਗਿਆ। ਰਾਜੂ ਦੇ ਮੂੰਹੋਂ ਇਹ ਸੁਣ ਸਾਰਿਆਂ ਦੀਆਂ ਅੱਖਾਂ ਖੜੀਆਂ ਦੀਆਂ ਖੜੀਆਂ ਰਹਿ ਗਈਆਂ। ਚਰਨੋਂ ਨੂੰ ਵੀ ਮਨ ਹੀ ਮਨ ਇਹ ਅਹਿਸਾਸ ਹੋਇਆ ਕਿ ਜਿਸ ਕੁੜੀ ਨੂੰ ਮੈਂ ਠੁਕਰਾਇਆ ਸੀ, ਅੱਜ ਉਸੇ ਨੇ ਹੀ ਮੇਰੇ ਘਰ ਦੀ ਲਾਜ ਰੱਖੀ। ਪਤਾ ਨਹੀਂ ਕੀ ਮੱਤ ਮਾਰੀ ਗਈ ਸੀ ਮੇਰੀ, ਜੋ ਮੈਂ ਸਹੀ ਗਲਤ ਹੀ ਨਹੀਂ ਪਹਿਚਾਨ ਸਕੀ। ਆਪਣੀ ਤਕਦੀਰ ਨੂੰ ਕੋਸਦੇ ਹੋਏ ਮੱਥੇ ਤੇ ਹੱਥ ਮਾਰਦੀ ਹੋਈ ਚਰਨੋਂ ਮੰਜੇ ਉੱਪਰ ਜਾ ਬੈਠ ਗਈ। ਇਹਨਾਂ ਸਭ ਗੱਲਾਂ ਨੇ ਮਲਕੀਤ ਨੂੰ ਵੀ ਅੰਦਰੋਂ ਅੰਦਰੀ ਕਾਫੀ ਤੋੜ ਦਿੱਤਾ ਸੀ। ਉਸ ਨੂੰ ਵੀ ਅਹਿਸਾਸ ਹੋਇਆ ਕਿ ਉਸਨੇ ਰਣਦੀਪ ਨੂੰ ਇੱਕ ਨੂੰਹ ਦਾ ਦਰਜਾ ਨਾ ਦੇ ਕੇ ਉਸ ਨਾਲ ਕਿੰਨਾ ਗਲਤ ਕੀਤਾ ਹੈ।
ਇਸ ਲਈ ਘਰ ਜਾਂਦਿਆਂ ਹੀ ਉਸਨੇ ਰਣਦੀਪ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਆਪਣੇ ਪੁੱਤ ਤੇ ਨੂੰਹ ਦੀ ਖੁਸ਼ੀ ਵਿੱਚ ਖੁਸ਼ ਹੁੰਦਿਆਂ ਮਲਕੀਤ ਨੇ ਉਸ ਨੂੰ ਆਪਣੀ ਖੁਸ਼ੀ-ਖੁਸ਼ੀ ਆਪਣੀ ਨੂੰਹ ਸਵੀਕਾਰ ਕਰ ਲਿਆ, ਜਿਸ ਨੂੰ ਦੇਖ ਰਾਜੂ ਤੇ ਸੁਰਜਨ ਬਹੁਤ ਖੁਸ਼ ਹੋਏ। ਰਣਦੀਪ ਲਈ ਵੀ ਖੁਸ਼ੀ ਦੇ ਮਾਰੇ ਧਰਤੀ ਤੇ ਪੱਬ ਨਹੀਂ ਸਨ ਲੱਗ ਰਹੇ। ਰਾਜੂ ਦੇ ਵਿਆਹ ਤੋਂ ਬਾਅਦ ਉਸ ਦਿਨ ਪਹਿਲੀ ਵਾਰ ਸਾਰੇ ਪਰਿਵਾਰ ਨੇ ਇਕੱਠੇ ਬੈਠ ਰਣਦੀਪ ਦੇ ਹੱਥਾਂ ਦਾ ਬਣਾਇਆ ਗਰਮਾ-ਗਰਮ ਖਾਣਾ ਖਾਧਾ। ਕਿੰਨਿਆਂ ਸਮਿਆਂ ਬਾਅਦ ਜਿੱਥੇ ਮਲਕੀਤ ਦੇ ਘਰ ਦੀ ਰੌਣਕ ਵਾਪਸ ਆਈ ਸੀ, ਉੱਥੇ ਦੂਜੇ ਪਾਸੇ ਚਰਨੋਂ ਦਾ ਘਰ ਇੱਕਦਮ ਸੁੰਨਸਾਨ ਪੈ ਗਿਆ। ਚਰਨੋਂ ਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਸੀ। ਉਹ ਅੰਦਰੋਂ ਹੀ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਮੱਖਣ ਵੀ ਇੱਕ ਖੂੰਜੇ ਵਿੱਚ ਨੀਵੀਂ ਪਾਈ ਸਾਰਾ ਦਿਨ ਡੂੰਘੀਆਂ ਸੋਚਾਂ ਵਿੱਚ ਖੋਇਆ ਰਿਹਾ। ਅਗਲੇ ਦਿਨ ਦਲੀਪ ਦਾ ਜਦੋਂ ਨਸ਼ਾ ਉਤਰਿਆ ਤਾਂ ਉਸਦੇ ਉੱਠਦਿਆਂ ਹੀ ਮੱਖਣ ਨੇ ਉਸ ਨੂੰ ਗਾਲਾਂ ਦਿੰਦਿਆਂ ਬੋਲਿਆ, ਨਾ ਤੈਨੂੰ ਪਾਲ ਪੋਸ ਕੇ ਇਸ ਲਈ ਵੱਡਾ ਕੀਤਾ ਸੀ ਕਿ ਤੂੰ ਸਾਨੂੰ ਇਹ ਦਿਨ ਦਿਖਾਵੇਂ? ਤੈਨੂੰ ਕਿੰਨੀ ਵਾਰੀ ਸਮਝਾਇਆ ਸੀ ਨਾ ਵੀ ਆਪਣੇ ਉਹ ਵੈਲੀ ਯਾਰਾਂ ਨਾਲ ਘੁੰਮਣਾ ਫਿਰਨਾ ਬੰਦ ਕਰ ਦੇ, ਪਰ ਤੂੰ ਮੇਰੀ ਇੱਕ ਨਹੀਂ ਮੰਨੀ। ਲੈ ਉਹ ਤਾਂ ਅਗਲਾ ਭੱਜ ਗਿਆ ਤੇਰਾ ਘਰ ਖਰਾਬ ਕਰਕੇ, ਤੇ ਤੂੰ ਹੁਣ ਰੋ ਸਿਰ ਤੇ ਹੱਥ ਮਾਰ ਕੇ। ਜੀ ਤਾਂ ਕਰਦਾ ਇੱਕ ਮਾਰਾਂ ਤੇਰੇ ਕੰਨ ਦੀ ਜੜ੍ਹ ਤੇ। ਮੱਖਣ ਕਚੀਚੀ ਲੈ ਕੇ ਜਿਵੇਂ ਹੀ ਉਸਦੇ ਕੋਲ ਹੋਇਆ, ਐਨੇ ਨੂੰ ਗੁੱਡੀ ਝੋਲਾ ਚੱਕੀ ਅੰਦਰ ਆਉਂਦਿਆਂ ਬੋਲੀ, ਵੇ ਕਿਉਂ ਸਵੇਰੇ ਸਵੇਰੇ ਜਵਾਕ ਤੇ ਗਰਮ ਹੋਈ ਜਾਨਾ? ਗੁੱਡੀ ਨੂੰ ਦੇਖ ਦਲੀਪ ਬਿਨਾਂ ਕੁਛ ਬੋਲਿਆ ਉਸਦੇ ਪੈਰੀਂ ਹੱਥ ਲਾਉਂਦਿਆਂ ਬਾਹਰ ਚਲਾ ਗਿਆ। ਮੱਖਣ ਨੇ ਕਿਹਾ, ਤੈਨੂੰ ਨਹੀਂ ਪਤਾ ਭੈਣੇ ਮਾੜੀਆਂ ਔਲਾਦਾਂ ਦਾ। ਚੱਲ ਛੱਡ, ਹੋਰ ਤਕੜੀ ਏ? ਮੱਖਣ ਨੇ ਪੈਰੀਂ ਪੈਂਦੇ ਪੁੱਛਿਆ। ਗੁੱਡੀ ਬੋਲੀ, ਵੇ ਮੈਂ ਤਾਂ ਠੀਕ ਆ, ਤੂੰ ਦੱਸ ਆ ਕੀ ਕੁਛ ਭਾਣਾ ਵਰਤ ਗਿਆ ਅਚਾਨਕ? ਕਹਿੰਦਿਆਂ ਗੁੱਡੀ ਦੀਆਂ ਅੱਖਾਂ ਭਰ ਆਈਆਂ। ਮੱਖਣ ਨੇ ਦੱਸਿਆ, ਬਸ ਕੀ ਦੱਸਾਂ ਭੈਣੇ, ਆ ਜਾ ਪਹਿਲਾਂ ਅੰਦਰ ਲੰਘ ਆ। ਮੱਖਣ ਉਸਦੇ ਹੱਥੋਂ ਝੋਲਾ ਫੜ ਅੰਦਰ ਲੈ ਗਿਆ। ਗੁੱਡੀ ਚਰਨੋਂ ਕੋਲ ਮੰਜੇ ਉੱਪਰ ਜਾ ਬੈਠ ਗਈ। ਮੱਖਣ ਨੇ ਪਾਣੀ ਦਾ ਗਲਾਸ ਫੜਾਉਂਦਿਆਂ ਪੁੱਛਿਆ, ਤੈਨੂੰ ਕਿਹਨੇ ਦੱਸਿਆ ਭੈਣੇ? ਗੁੱਡੀ ਨੇ ਕਿਹਾ, ਮੈਨੂੰ ਕਿਹਨੇ ਦੱਸਣਾ ਸੀ, ਮੈਂ ਅੱਜ ਹੀ ਆਈ ਸੀ ਮਿਲਣ। ਸੋਚਿਆ ਚੱਲ ਕਿੰਨਾ ਟਾਈਮ ਹੋ ਗਿਆ, ਚੱਲ ਪਿੰਡ ਵੱਲ ਨੂੰ ਗੇੜਾ ਹੀ ਮਾਰ ਆਵਾਂ, ਪਰ ਇੱਥੇ ਆਈ ਤਾਂ ਹੋਰ ਹੀ ਕਹਾਣੀ ਬਣੀ ਪਈ। ਉਹ ਤਾਂ ਮੈਂ ਤੁਰੀ ਆਉਂਦੀ ਨੂੰ ਦੇਖ ਕੇ ਚਾਚੀ ਬਸੰਤੀ ਟੱਕਰ ਗਈ ਰਾਹ 'ਚ, ਉਹਨੇ ਦੱਸਿਆ ਮੈਨੂੰ। ਸੁਣ ਕੇ ਮੇਰਾ ਤਾਂ ਥਾਂ ਹੀ ਕਲੇਜਾ ਨਿਕਲ ਗਿਆ। ਉਸੇ ਪੈਰੀ ਫੇਰ ਦਵਾ ਦਵ ਇੱਧਰ ਹੀ ਆ ਗਈ ਸਿੱਧਾ। ਨਾ ਐਂ ਕੀ ਹੋ ਗਿਆ ਉਹਨੂੰ, ਪਹਿਲਾਂ ਤਾਂ ਚੰਗੀ ਭਲੀ ਰਹਿੰਦੀ ਸੀ। ਮੱਖਣ ਨੇ ਦੱਸਿਆ, ਬਸ ਭੈਣੇ ਕਿਸਮਤ ਜੋ ਲਿਖਿਆ ਸੀ ਉਹੀ ਭੁਗਤ ਰਹੇ ਹਾਂ। ਗੁੱਡੀ ਨੇ ਕਿਹਾ, ਉਹ ਤਾਂ ਹੈ, ਮਾਲਕ ਹੀ ਹੈ ਸਭ ਕੁਝ ਕਰਨ ਵਾਲਾ। ਤੂੰ ਦਿਲ ਹੌਲਾ ਨਾ ਕਰ ਭਾਬੀ, ਹੌਲੀ ਹੌਲੀ ਸਭ ਭਲਾ ਹੋ ਜੂ। ਚਰਨੋਂ ਨੂੰ ਦਿਲਾਸਾ ਦਿੰਦਿਆਂ ਬੋਲੀ, ਕੋਈ ਨਾ, ਹੈ ਤਾਂ ਆਪਣਾ ਹੀ ਖੂਨ।
ਆਪੇ ਜਦੋਂ ਅਕਲ ਟਿਕਾਣੇ ਆਈ, ਲਾਈਨ ਤੇ ਆ ਜਾਊ। ਪਰ ਭਾਬੀ, ਇੱਕ ਗੱਲ ਕਹਾਂ, ਜੇ ਆਪਾਂ ਕਿਸੇ ਦਾ ਬੁਰਾ ਸੋਚ ਕੇ ਚੱਲਦੇ ਆ ਨਾ, ਤਾਂ ਉਲਟਾ ਆਪਣੇ ਤੇ ਹੀ ਹੋ ਕੇ ਨਿਕਲਦੀ ਹੈ। ਚਰਨੋਂ ਬੋਲੀ, ਕੀ ਮਤਲਬ ਹੈ ਤੁਹਾਡਾ? ਗੁੱਡੀ ਨੇ ਕਿਹਾ, ਮਤਲਬ ਤਾਂ ਦੇਖ ਭਾਬੀ, ਤੈਨੂੰ ਵੀ ਪਤਾ ਹੀ ਹੈ, ਸਾਲ ਪਹਿਲਾਂ ਤੂੰ ਮਲਕੀਤ ਨਾਲ ਜੋ ਧੋਖਾ ਕੀਤਾ ਸੀ ਨਾ, ਇਹ ਉਸੇ ਦਾ ਹੀ ਨਤੀਜਾ ਹੈ। ਬੁਰਾ ਨਾ ਮੰਨੀ ਭਾਬੀ, ਪਰ ਇੱਕ ਗੱਲ ਸੱਚ-ਸੱਚ ਦੱਸੀ, ਤੂੰ ਉਹਨਾਂ ਨਾਲ ਬੇਸ਼ੱਕ ਕਿੰਨੀ ਹੀ ਮਾੜੀ ਕੀਤੀ, ਪਰ ਜਦੋਂ ਤੇਰੇ ਤੇ ਮਾੜਾ ਵਕਤ ਪਿਆ ਤਾਂ ਦੇਖ ਕਿਵੇਂ ਸਾਰਾ ਟੱਬਰ ਤੇਰੇ ਲਈ ਭੱਜਿਆ ਆਇਆ। ਆ ਜਿਹੜੇ ਲੋਕਾਂ ਵਿੱਚ ਝੂਠੀ ਸ਼ਾਨੋ ਸ਼ੌਕਤ ਪਾਉਣ ਖਾਤਰ ਤੂੰ ਇਹ ਸਭ ਕੀਤਾ, ਉਹ ਲੋਕ ਤਾਂ ਤੇਰੇ ਨਾਲ ਵੀ ਨਹੀਂ ਖੜੇ ਆ ਕੇ। ਲੋਕ ਸਿਰਫ ਤਮਾਸ਼ਾ ਦੇਖਣਾ ਹੀ ਜਾਣਦੇ ਆ, ਪਰ ਬੁਰੇ ਵਕਤ 'ਚ ਤਾਂ ਆਪਣੇ ਹੀ ਆਪਣੇ ਦੇ ਕੰਮ ਆਉਂਦੇ ਆ, ਕੋਈ ਬੇਗਾਨਾ ਨਹੀਂ। ਮੱਖਣ ਨੇ ਕਿਹਾ, ਸਹੀ ਕਿਹਾ ਭੈਣੇ, ਮੈਂ ਵੀ ਇਹਦੇ ਪਿੱਛੇ ਲੱਗ ਕੇ ਇੱਥੇ ਆਪਣੇ ਰਿਸ਼ਤੇ ਖਰਾਬ ਕਰ ਲਏ। ਮੱਖਣ ਚਰਨੋਂ ਵੱਲ ਘੂਰੀ ਵੱਟਦਾ ਹੋਇਆ ਬੋਲਿਆ। ਗੁੱਡੀ ਫਿਰ ਬੋਲੀ, ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਜੇ ਸੰਭਾਲੇ ਜਾਂਦੇ ਆ ਤਾਂ ਸੰਭਾਲ ਲਓ, ਫਿਰ ਇਹ ਨਾ ਹੋਵੇ ਕਿ ਪਿੱਛੇ ਕੱਲਾ ਪਛਤਾਵਾ ਹੀ ਰਹਿ ਜਾਵੇ। ਬਾਕੀ ਤੁਹਾਡੀ ਮਰਜ਼ੀ। ਇੰਨਾ ਕਹਿ ਗੁੱਡੀ ਮੰਜੇ ਤੋਂ ਖੜੀ ਹੋ ਗਈ। ਮੱਖਣ ਨੇ ਕਿਹਾ, ਕਿੱਥੇ ਚੱਲੀ ਤੂੰ? ਰੋਟੀ ਤਾਂ ਖਾ ਕੇ ਜਾਈਂ। ਗੁੱਡੀ ਨੇ ਕਿਹਾ, ਕੋਈ ਨਾ, ਇੱਥੇ ਹੀ ਆ ਮੈਂ 2-4 ਦਿਨ, ਰੋਟੀ ਖਾਣ ਤੇ ਹੀ ਆ, ਬਿੰਦ ਝੱਟ ਉੱਧਰ ਵੀ ਜਾ ਆਵਾਂ ਸੁਰਜਨ ਕੰਨੀ। ਇੰਨਾ ਕਹਿ ਗੁੱਡੀ ਉੱਠ ਤੁਰ ਪਈ। ਜਿਵੇਂ ਹੀ ਗੁੱਡੀ ਬੂਹਾ ਖੋਲ ਅੰਦਰ ਗਈ, ਰਣਦੀਪ ਨੂੰ ਗੋਡੇ-ਗੋਡੇ ਚਾਅ ਚੜ ਗਿਆ। ਉਹਨੇ ਭੱਜ ਕੇ ਜਾ ਉਹਦੇ ਪੈਰੀ ਹੱਥ ਲਾਏ। ਰਣਦੀਪ ਦਾ ਚਿਹਰਾ ਖੁਸ਼ੀ ਨਾਲ ਖਿੜਿਆ ਦੇਖ ਗੁੱਡੀ ਨੂੰ ਵੀ ਬੜੀ ਖੁਸ਼ੀ ਹੋਈ। ਉਸਨੇ ਸਿਰ ਉੱਪਰ ਹੱਥ ਰੱਖ ਆਸ਼ੀਰਵਾਦ ਦਿੰਦੇ ਹੌਲੇ ਜਿਹੇ ਉਸ ਨੂੰ ਛੇੜਦਿਆਂ ਪੁੱਛਿਆ, ਹੁਣ ਤਾਂ ਲੱਗ ਗਿਆ ਜੀ ਲੱਗਦਾ ਹੈ ਨਾ? ਰਣਦੀਪ ਨੇ ਸ਼ਰਮਾ ਕੇ ਹਾਂ ਵਿੱਚ ਸਿਰ ਹਿਲਾਇਆ। ਗੁੱਡੀ ਬੋਲੀ, ਚੱਲ ਵਧੀਆ, ਐਈਂ ਹੱਸਦੀ ਵਸਦੀ ਰਿਹਾ ਕਰ, ਸੋਹਣੀ ਲੱਗਦੀ ਐ। ਮਲਕੀਤ ਬੋਲੀ, ਆਜੋ ਆਜੋ ਦੀਦੀ, ਲੰਘ ਆਓ ਅੰਦਰ। ਕੀ ਅੱਜ ਇੱਥੇ ਗੱਲਾਂ ਕਰੋਗੀਆਂ ਸਾਰੀਆਂ? ਬਰਾਂਡੇ ਵਿੱਚ ਬੈਠੀ ਮਲਕੀਤ ਨੇ ਆਵਾਜ਼ ਲਗਾਉਂਦੇ ਕਿਹਾ। ਆਵਾਜ਼ ਸੁਣ ਸੁਰਜਨ ਵੀ ਅੰਦਰੋਂ ਭੱਜ ਕੇ ਬਾਹਰ ਆਇਆ। ਆਪਣੇ ਭਰਾ ਤੇ ਭਰਜਾਈ ਨੂੰ ਮਿਲਣ ਤੋਂ ਬਾਅਦ ਗੁੱਡੀ ਦਾ ਮਨ ਬੜਾ ਹੀ ਖੁਸ਼ ਹੋਇਆ। ਗੁੱਡੀ ਨੇ ਹਲੇ ਪਾਣੀ ਦਾ ਘੁੱਟ ਭਰਿਆ ਸੀ ਕਿ ਐਨੇ ਚਰਨੋਂ ਵੀ ਉਸਦੇ ਪਿੱਛੇ-ਪਿੱਛੇ ਆ ਗਈ। ਚਰਨੋਂ ਨੂੰ ਦੇਖ ਮਲਕੀਤ ਹੈਰਾਨ ਹੁੰਦਿਆਂ ਮਨ ਹੀ ਮਨ ਬੋਲੀ, ਆਹ ਕਿੱਧਰੋਂ ਸੂਰਜ ਚੜ੍ਹਿਆ ਆਉਂਦਾ ਅੱਜ? ਇਹ ਕੀ ਲੈਣ ਆਈ ਅੱਜ? ਚਰਨੋਂ ਨੇ ਆਉਂਦਿਆਂ ਹੀ ਮਲਕੀਤ ਅੱਗੇ ਆਪਣੇ ਦੋਵੇਂ ਹੱਥ ਜੋੜ ਆਪਣੀਆਂ ਗਲਤੀਆਂ ਦੀ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ। ਮੈਨੂੰ ਮਾਫ ਕਰ ਦੇ ਭੈਣੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਆਪਣੇ ਪੁੱਤ ਦੀਆਂ ਖੁਸ਼ੀਆਂ ਲਈ ਇੱਕ ਮਾਂ ਇੰਨੀ ਸਵਾਰਥੀ ਹੋ ਗਈ ਕਿ ਉਸ ਨੂੰ ਦੂਜੀ ਮਾਂ ਦੇ ਜਜ਼ਬਾਤ ਨਜ਼ਰ ਹੀ ਨਾ ਆਏ। ਚਰਨੋਂ ਨੂੰ ਆਪਣੀ ਗਲਤੀ ਦਾ ਬੜਾ ਪਛਤਾਵਾ ਸੀ।
ਪਰ ਚਰਨੋਂ ਨੂੰ ਦੇਖ ਮਲਕੀਤ ਨੂੰ ਬੜਾ ਗੁੱਸਾ ਚੜ੍ਹ ਰਿਹਾ ਸੀ। ਉਸ ਦਾ ਮਨ ਤਾਂ ਕਰ ਰਿਹਾ ਸੀ ਕਿ ਇਹਨੂੰ ਬਾਹੋਂ ਫੜ ਕੇ ਬਾਹਰ ਕੱਢ ਦੇਵੇ, ਪਰ ਸਭ ਦੇ ਇੰਨਾ ਜ਼ੋਰ ਪਾਉਣ ਤੇ ਅਤੇ ਚਰਨੋਂ ਦੀ ਹਾਲਤ ਦੇਖ ਕੇ ਉਸ ਦਾ ਦਿਲ ਫਿਸਲ ਗਿਆ। ਉਸਨੇ ਸਾਰੇ ਗਿਲੇ ਭੁਲਾ ਚਰਨੋਂ ਨੂੰ ਮਾਫ਼ ਕਰ ਦਿੱਤਾ ਅਤੇ ਆਪਣੇ ਗਲੇ ਲਗਾ ਲਿਆ। ਇਹ ਦੇਖ ਮੱਖਣ ਤੋਂ ਵੀ ਰਿਹਾ ਨਹੀਂ ਗਿਆ ਤੇ ਝੱਟ ਮਲਕੀਤ ਨੂੰ ਮਜ਼ਾਕ ਕਰਦਾ ਹੋਇਆ ਬੋਲਿਆ, ਭਾਬੀ, ਹੁਣ ਤਾਂ ਮੈਂ ਘਰੇ ਆ ਸਕਦਾ। ਇਹ ਸੁਣ ਸਾਰਿਆਂ ਵਿੱਚ ਹਾਸਾ ਛਿੜ ਗਿਆ। ਇੰਨੇ ਨੂੰ ਰਾਜੂ ਬਾਹਰੋਂ ਅੰਦਰ ਆਉਂਦਿਆਂ ਡੈਡੀ ਡੈਡੀ ਪੁਕਾਰਨ ਲੱਗਿਆ। ਸੁਰਜਨ ਬੋਲਿਆ, ਓਹੋ, ਤੇਰੇ ਸਾਹਮਣੇ ਤਾਂ ਖੜ੍ਹਾ, ਕੀ ਹੋਇਆ ਜੋ ਐਂ ਪੁਕਾਰਦਾ ਆਉਨਾ? ਰਾਜੂ ਨੇ ਖੁਸ਼ੀ ਨਾਲ ਝੂਮਦਿਆਂ ਕਿਹਾ, ਡੈਡੀ, ਮੈਨੂੰ ਨੌਕਰੀ ਮਿਲ ਗਈ, ਮੈਂ ਪੇਪਰ 'ਚੋਂ ਪਾਸ ਹੋ ਗਿਆ। ਮਲਕੀਤ ਬੋਲੀ, ਹਾਏ, ਰੱਬ ਦਾ ਲੱਖ ਲੱਖ ਸ਼ੁਕਰ ਹੈ ਜੋ ਮੇਰੇ ਪੁੱਤ ਦੀ ਸੁਣ ਲਈ। ਸੁਰਜਨ ਖੁਸ਼ ਹੋ ਕੇ ਬੋਲਿਆ, ਉਹ ਜਿਉਂਦਾ ਰਹਿ ਸ਼ੇਰਾ, ਕਹਿ ਸੁਰਜਨ ਨੇ ਉਸ ਨੂੰ ਸੀਨੇ ਨਾਲ ਲਗਾ ਲਿਆ। ਗੁੱਡੀ ਬੋਲੀ, ਨੂੰਹ ਦੇ ਕਦਮ ਪੈਂਦੇ ਹੀ ਤੇਰੇ ਮੁੰਡੇ ਦੇ ਤਾਂ ਕਰਮ ਜਾਗ ਗਏ। ਸੁਰਜਨ ਨੇ ਕਿਹਾ, ਸਹੀ ਕਿਹਾ ਭੈਣੇ, ਸੱਚਮੁੱਚ ਕਰਮਾਂ ਵਾਲੀ ਐ ਨੂੰਹ, ਘਰ ਦੀ ਰੌਣਕ ਹੀ ਬਦਲ ਗਈ। ਇੰਨਾ ਕਹਿ ਦੋਨਾਂ ਦੇ ਸਿਰ ਉੱਪਰ ਹੱਥ ਰੱਖ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਸਭ ਕੋਲੋਂ ਆਸ਼ੀਰਵਾਦ ਲੈਣ ਮਗਰੋਂ ਰਾਜੂ ਰਣਦੀਪ ਕੋਲ ਜਾ ਖਲੋ ਗਿਆ। ਰਣਦੀਪ ਨੇ ਇਸ਼ਾਰਾ ਕਰਦਿਆਂ ਰਾਜੂ ਨੂੰ ਵਧਾਈ ਦਿੱਤੀ। ਇੱਕ ਦੂਜੇ ਦਾ ਸਾਥ ਪਾ ਕੇ ਦੋਨੋਂ ਬੜੇ ਖੁਸ਼ ਸਨ ਅਤੇ ਦੂਜੇ ਪਾਸੇ ਇਹ ਖਬਰ ਨਾਲ ਸਾਰਿਆਂ ਦੀ ਖੁਸ਼ੀ ਹੋਰ ਵੀ ਦੁੱਗਣੀ ਹੋ ਗਈ ਅਤੇ ਫਿਰ ਤੋਂ ਸਾਰਾ ਪਰਿਵਾਰ ਇਕਜੁੱਟ ਹੋ ਗਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਵਾਲੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।